ਐਸੇ ਐਸੇ ਕਰਤੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮਿਰਜੇ ਕੇ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਫਿਰੋਜ਼ਪੁਰ ਆ ਗਿਆ, ਤੇ ਨੇੜੇ ਦੀ ਗੱਲ ਕਰੀਏ ਤਾਂ ਮੁੱਦਕੀ ਸ਼ਹਿਰ ਮੇਨ ਕਸਬਾ ਵੀਰ ਹਰਾ ਨੂੰ ਮੁੱਦਕੀ ਲੱਗਦਾ। ਤੇ ਬੱਚੀ ਨੂੰ ਮਿਲਾਉਣ ਲੱਗਿਆ ਤੁਹਾਨੂੰ। ਤਾਜੀ ਸੂਈ ਮੈਂ ਇੱਕ, ਤੀਜਾ ਚੌਥਾ ਸੂਆ, ਹਿਸਾਬ ਕਿਤਾਬ ਭਰਾ ਤੋਂ ਪੁੱਛ ਲਾਂਗੇ ਕੀ ਰੇਟ ਰਹਿੰਦਾ। ਦੁੱਧ ਤੇ ਲਾਉਣ ਵਾਲੇ ਭਰਾ ਲਈ ਮੰਨ ਲਓ ਵੀ ਖਾਸ ਰਹੂਗੀ। ਰੇਟ ਕਰਾਵਾਂਗੇ ਜਾਇਜ਼, ਜਿਹੜੇ ਭਰਾ ਦੇ ਪਸੰਦ ਆ ਗਈ ਕਰਕੇ ਤਸੱਲੀ ਕਰਿਓ ਖਰੀਦਦਾਰੀ। ਆਜੋ ਲਈਏ ਡਿਟੇਲ, ਜੁੜੇ ਰਹੋ ਐਂਡ ਤੱਕ। ਧੰਨਵਾਦ। ਅੱਜ ਤਾਂ ਬਾਹਲਾ ਹੀ ਘੈਂਟ ਲੱਗਦਾ।
ਬਾਈ ਬਾਈ ਸਤਿ ਸ਼੍ਰੀ ਅਕਾਲ ਜੀ, ਕੁਲਦੀਪ ਜੀ ਸਤਿ ਸ਼੍ਰੀ ਅਕਾਲ ਜੀ।
ਬੱਚੀ ਸਤਿ ਸ੍ਰੀ ਅਕਾਲ। ਹੋਰ ਸੁਣਾ?
ਵਧੀਆ ਵਧੀਆ, ਹੋਰ ਦੱਸ ਘਰ ਪਰਿਵਾਰ ਕਿੱਦਾਂ ਬਾਈ ਤੇਰਾ?
ਚੜ੍ਹਦੀ ਕਲਾ, ਤੂੰ ਸੁਣਾ?
ਬਾ ਵਧੀਆ, ਚੜ੍ਹਦੀ ਕਲਾ ਬਾਈ।
ਆਪਣਾ ਐਡਰੈਸ ਬੱਚੀ?
ਪਿੰਡ ਮਿਰਜੇ ਕੀ, ਜ਼ਿਲ੍ਹਾ ਫਿਰੋਜ਼ਪੁਰ, ਮੁੱਦਕੀ ਤੋਂ ਅੱਠ ਕਿਲੋਮੀਟਰ ਪਿੰਡ ਆਪਣਾ ਹੀ ਆ।
ਤੇ ਨੰਬਰ?
ਨੰਬਰ ਬਿਆਸੀ ਛੇ ਉਣੰਜਾ ਬਿਆਸੀ ਦੋ ਸੌ ਚਾਰ ਬਾਈ ਜੀ।
ਬਿਆਸੀ ਛੇ ਉਣੰਜਾ ਬਿਆਸੀ ਦੋ ਸੌ ਚਾਰ।
ਚਾਰ ਜੀ।
ਤੇ ਅੱਜ ਇੱਕ ਹੀ ਵਿਖਾ ਦਈਏ?
ਹਾਂ, ਇੱਕ ਹੀ ਦਿਖਾਈਏ ਅੱਜ ਜੀ।
ਠੀਕ ਆ। ਕਦੋਂ ਸੂਈ ਇਹ?
ਇਹ ਰਾਤ ਹੀ ਸੂਈ ਆ ਬਾਈ ਜੀ।
ਰਾਤ ਸੂਈ, ਕੱਟੀ ਦੇਗੀ?
ਕੱਟੀ ਦੇਗੀ, ਬਹੁਤ ਸ਼ਾਨਦਾਰ ਦੇਗੀ ਕੱਟੀ।
ਹਾਂ, ਕੱਟੀ ਨੀਲੀ ਚ ਆ ਗਈ ਹਨਾ?
ਨੀਲੀ ਚ ਆ ਗਈ ਬਾਈ।
ਠੀਕ ਆ।
ਹਾਂਜੀ।
ਤੇ ਸੂਆ ਕਿਹੜਾ ਸੂਈ ਮੈਂ?
ਇਹ ਤੀਜਾ ਸੂਈ ਆ ਬਾਈ ਜੀ।
ਤੀਜਾ ਸੂਆ ਸੂਈ ਆ।
ਹਾਂਜੀ।
ਦੂਜੇ ਸੂਏ ਕਿੰਨਾ ਕੁ ਦੁੱਧ ਇਹਦੇ ਮਾਲਕਾਂ ਨੂੰ ਪੁੱਛਿਆ ਕਿ ਨਹੀਂ?
ਹਾਂ, ਦਸ ਕੁ ਲੀਟਰ ਹੀ ਦਿੱਤਾ ਬਾਈ ਮਗਰਲੇ ਸੂਏ ਵੀ।
ਦਸ ਕੁ ਕਿਲੋ ਐਤਕੀ ਵੀ ਦੇ ਦੂ?
ਹਾਂ, ਦਸ ਪੱਕਾ ਦੇ ਦੂਗੀ, ਦਸ ਤੋਂ ਬਾਰਾਂ ਨਹੀਂ ਹੋ ਜਾਏ ਤਾਂ ਹੋ ਜੇ, ਤੇ ਦਸ ਤਾਂ ਮੰਨ ਕੇ ਪੱਕਾ ਹੀ ਆ।
ਠੀਕ ਆ।
ਹਾਂ।
ਹੁਣ ਧਾਰਾਂ ਧੂਰਾਂ ਮਾਰੀਆਂ, ਬੋਲਾ ਚੰਗਾਇਆ ਕੱਟੀ ਨੂੰ, ਓਕੇ ਆ?
ਹੈ? ਹਾਂ, ਕੋਈ ਮਾਰ ਦਿੰਦੇ ਆ ਦੁਬਾਰਾ ਵੀ ਲੈ।
ਅੱਛਾ।
ਲੈ ਬੱਚਾ ਚੰਗਾ ਦਿੰਦੇ ਆ, ਤਸੱਲੀ ਆ, ਠੰਡੀ ਸੀਲ ਬਹੁਤ ਆ।
ਅੱਛਾ, ਜਦੋਂ ਮਰਜ਼ੀ ਚੋਵੋ।
ਹਾਂ, ਜਦੋਂ ਮਰਜ਼ੀ ਚੋ ਬਾਈ ਯਾਰ।
ਧਾਰਾਂ ਮਾਰ ਹੀ ਦੇਖ, ਪਸਮੀ ਧੋਈ ਆ। ਚੋਣ ਚੰਗਾ ਹਨਾ?
ਲੈ ਹੁਣ ਠੀਕ ਆ।
ਹਾਂ,
ਤੈਨੂੰ ਪਤਾ ਆਪਾਂ ਪਸ਼ੂ ਮਾੜਾ ਲੈ ਕੇ ਨਹੀਂ ਆਉਂਦੇ ਚੀਜ਼ ਨੂੰ। ਠੀਕ ਆ।
ਨਹੀਂ ਵਾਕਿਆ ਹੀ ਜੱਟਾ ਚਵਾਈ ਚੰਗੀ ਆ।
ਹਾਂ,
ਡੈਕਣਾ ਪਈ ਮੇਰਾ ਵੀਰ, ਇਹ ਚੋਂ ਕਿਉਂ ਫੁਹਾਰਾ ਜਿਹਾ ਪਵਾਈ ਜਾਂਦਾ?
ਇਹ ਚ ਮਾੜਾ ਜਿਹਾ ਹੈਗਾ।
ਅੱਛਾ,
ਹਾਂ, ਮਾੜਾ ਜਿਹਾ ਹੈਗਾ, ਮਲੂਮੀ ਜਾਂ ਕੋਈ ਏਡਾ ਨਹੀਂ।
ਠੀਕ ਆ, ਓਕੇ।
ਹਾਂ ਹਾਂ, ਠੀਕ ਆ ਬਈ।
ਮੂਹਰਲੇ ਚੋਂ?
ਹਾਂ, ਆ ਮਖੜਿਆ। ਹਾਂ, ਨਹੀਂ ਮੂਹਰਲੇ ਜੀ ਉਹ। ਹਾਂ, ਨਾ ਨਾ, ਮਗਰਲੇ ਚ ਨਹੀਂ ਲੈ।
ਅੱਛਾ, ਮਗਰਲੇ ਚ ਹੈ ਨਹੀਂ, ਪਰਲੇ ਮੂਹਰਲੇ ਚ ਹੀ ਆ।
ਹਾਂ,
ਕੋਈ ਚੱਕਰ ਨਹੀਂ, ਉਹ ਚੱਲ ਕੱਟੀ ਕੁੱਟੀ ਨੂੰ ਦੋ ਦਿਨ ਪਿਆ ਦੇ।
ਬਾਕੀ ਗੂਠੇ ਨਾਲ ਕਿਹੜਾ ਚੋਊਗਾ ਨਾ ਆਏ ਨਹੀਂ, ਉਹਦੇ ਨਾਲ ਜਮਾ ਹੀ ਨਹੀਂ ਕਰਦੀ ਲੈ।
ਹਾਂ, ਠੀਕ ਆ,
ਹਾਂ ਲੈ,
ਓਕੇ ਆ। ਬਾਹਲਾ ਨਾ ਡੋਲੀ ਜਾ।
ਹਾਂ, ਬੋਲਾ ਹੀ ਜਾਵਾਂ ਹੀ ਹਜੇ।
ਹਾਂ, ਬੋਲਾ।
ਠੀਕ ਹੈ।
ਤੇ ਦੂਜਾ ਰੇਟ ਇਹਦਾ ਕੀ ਕਰੇਗਾ?
ਰੇਟ ਲੱਖ ਰੁਪਇਆ ਕਰ ਦੇਗੇ।
ਕਰਦੇ ਲੱਖ ਨਾ ਡੂਢ ਕਰ,
ਹੈਂ, ਪਸ਼ੂ ਮਿਲਦਾ ਤਾਂ ਹੈ ਨਹੀਂ ਕੁਲਦੀਪ, ਤੈਨੂੰ ਪਤਾ ਹੀ ਆ।
ਤੇ ਫੇਰ ਤਾਂ ਰੁਪਈਆ ਰੁਪਈਏ 'ਚ ਚੱਲਣਾ, ਜੇ ਨਹੀਂ ਵੀ ਮਿਲਦਾ ਤਾਂ ਕਿਹੜਾ ਡੇਢ 'ਚ ਚੱਲ ਜੂ।
ਚੱਲ ਪਚਾਨਵੇਂ ਹਜ਼ਾਰ ਦੀ।
ਪਚਾਨਵੇਂ ਹਜ਼ਾਰ ਚੋਂ ਕਿੰਨਾ ਛੱਡੇਗਾ, ਗਾਂਹ ਗੱਲ ਕਰ।
ਹੈਂ, ਚੱਲ ਮਾਨਦਾਨ ਕਰ ਦਾਂਗੇ, ਨੱਬੇ ਦੀ ਨੈਟ ਦੇ ਦਾਂਗੇ ਬਸ।
ਨੱਬੇ ਦੀ ਦੇ ਦੇਂਗੇ, ਤੋਰ ਕਰਾ ਚ।
ਤੈਨੂੰ ਪਤਾ ਹੈ ਜਗਰਾਉਂ ਮੰਡੀ ਬਹੁਤ ਤੇਜ਼ ਸੀਗੀ ਐਤਕੀ, ਪਸ਼ੂ ਤਾਂ ਮਿਲਦਾ ਨਹੀਂ ਬਈ ਯਾਰ।
ਹੂੰ, ਜੇ ਪਸ਼ੂ ਹੈ ਨਹੀਂ, ਇਹ ਇਹ 'ਚ ਕੋਈ ਸ਼ੱਕ ਨਹੀਂ।
ਪਰ ਹਾਂ,
ਨੱਬੇ ਹਜ਼ਾਰ ਚੋਂ ਛੋੜ ਛੱਪਾ ਹੋ ਜੂ ਮਾੜਾ ਮੋਟਾ?
ਨਹੀਂ, ਹੁਣ ਨਹੀਂ ਹੁੰਦਾ ਬਸ।
ਹੁਣ ਨਹੀਂ ਹੁੰਦਾ ਇਹ।
ਹਾਂ, ਹੁਣ ਨਹੀਂ ਹੁੰਦਾ ਕੁਲਦੀਪ।
ਅੱਛਾ,
ਆ ਜਾ ਓਏ,
ਇਹ ਗਾਂਹ ਵੀ ਪੈਸੇ ਲਾ ਕੇ ਲਈ ਹੈ।
ਗਾਂਹ ਵੀ ਪੈਸੇ ਲਾ ਕੇ ਆਉਣੀ ਆ ਬਈ, ਤੈਨੂੰ ਪਤਾ ਤਾਂ ਹੈਗਾ ਕੁਲਦੀਪ।
ਸਹੀ ਗੱਲ। ਲਓ ਵੀ ਸੱਜਣੋ, ਤੀਜਾ ਸੂਆ ਇਹਦੇ ਮਾਲਕਾਂ ਨੇ ਦੱਸਿਆ ਸੂਈ ਬੱਚੀ ਨੂੰ, ਰਾਤ ਦੀ ਸੂਈ, ਕੱਟੀ ਮਗਰ ਆ, ਅੱਖਾਂ ਬਿੱਲੀਆਂ ਮਹਿੰਦੀਆਂ, ਤੇ ਦਸ ਕੁ ਕਿਲੋ ਦੁੱਧ ਦਾ ਮਾਜ ਨਾ ਰੱਖੂਗੀ ਵੀ ਇੰਨਾ ਦੇਈ ਜਾਊ ਕਰਮ।
ਹਾਂ, ਬਸ ਦਸ ਹੀ ਦਊਗੀ, ਦਸ ਦਾ ਗਿਆਰਾਂ ਕਰ ਲੈ ਬਸ, ਹਨਾ।
ਠੀਕ ਆ,
ਆ ਮੈਂ ਮੈਂ ਚੌਦਾਂ ਪੰਦਰਾਂ ਚੌਦਾਂ ਪੰਦਰਾਂ ਬੋਲੀ ਜਾਵਾਂ, ਕੀ ਫਾਇਦਾ ਯਾਰ।
ਇੰਨਾ ਕਿਹੜਾ ਥੋੜਾ। ਤੇ ਰੇਟ ਨੱਬੇ ਹਜ਼ਾਰ।
ਹਾਂ, ਨੱਬੇ ਹਜ਼ਾਰ ਰੁਪਈਆ।
ਠੀਕ ਆ, ਧੰਨਵਾਦ ਸੱਜਣੋ, ਵੀਡੀਓ ਨੂੰ ਐਂਡ ਤੱਕ ਵੇਖਣ ਲਈ।